ਗੁਰੂ ਸਾਹਿਬ ਨੇ ਬੜੀਆਂ ਐਸੀਆਂ ਉਦਾਹਰਨਾਂ ਵਰਤੀਆਂ ਜੀ ਸਾਡੇ ਸਾਹਮਣੇ ਨੇ। ਮੈਂ ਇੱਕ ਵਾਰ ਕਿਹਾ, ਅਸੀਂ ਸਾਰੇ ਇਹ ਭਾਈ ਸ਼ੋਭਾ ਰਾਮ ਦੀ ਗੱਲ ਕਰਨੇ ਆ, ਭਾਈ ਕੀਰਤੀਏ ਦੇ ਪਿਤਾ ਦੀ, ਉਹ ਰਿੱਛ ਵਾਲੀ ਘਟਨਾ, ਪ੍ਰਸ਼ਾਦ ਵਰਤਾ ਰਿਹਾ ਸੀ ਨਾ, ਬਸ ਇੱਕ ਭਿੱਜੀ ਹੋਈ ਰੂਹ ਨੂੰ ਇੰਨਾ ਹੀ ਕਹਿ ਦਿੱਤਾ ਵੀ ਰਿੱਛ ਦੀ ਤਰ੍ਹਾਂ ਚੜ੍ਹਿਆ ਆਉਣਾ ਹੈ। ਪਰ ਜਦੋਂ ਰਿੱਛ ਨੱਚ ਰਿਹਾ ਸੀ, ਕੀ ਇਸ ਘਟਨਾ ਨੂੰ ਆਪਾਂ ਇਗਨੋਰ ਕਰਾਂਗੇ? ਤੁਸੀਂ ਹਜ਼ੂਰ ਸਾਹਿਬ ਜਾਂਦੇ ਹੋ, ਜੇ ਆਸਥਾ ਰੱਖਦੇ ਹੋ ਗੁਰੂ ਤੇ, ਤੇ ਸ਼ਿਕਾਰ ਘਾਟ ਮੱਥਾ ਕਿਉਂ ਟੇਕਣ ਜਾਂਦੇ ਆ? ਜਦੋਂ ਹਜ਼ੂਰ ਸਾਹਿਬ ਜਾਂਦੇ ਆ, ਸ਼ਿਕਾਰ ਘਾਟ ਦੀ ਘਟਨਾ ਦੱਸ ਰਹੀ ਹੈ ਕਿ ਇਸ ਚੀਜ਼ ਨੂੰ ਸਵੀਕਾਰੋ। ਹਾਂ, ਪਹਿਲੀ ਗੱਲ ਤਾਂ ਗੁਰੂ ਬਾਂਹ ਪਕੜ ਲੈ, ਇੱਕ ਜਨਮ ਨਹੀਂ, ਦੋ ਜਨਮ ਨਹੀਂ, ਗੁਰੂ ਕਿਤੇ ਡੁੱਬਣ ਨਹੀਂ ਦਿੰਦਾ, ਇਹ ਸਪਸ਼ਟ ਹੈ। ਤੇ ਮੈਂ ਇੱਕ ਦਿਨ ਕਿਹਾ ਸੀ, ਭਾਈ ਬਾਲਾ ਜੀ ਦਾ ਜ਼ਿਕਰ ਚੱਲਿਆ ਐਤਕੀਂ ਮੰਜੀ ਸਾਹਿਬ, ਮੈਂ ਬਿਲਕੁਲ ਇੰਨੇ ਸਾਲ ਹੋ ਗਏ ਮੈਨੂੰ ਹੁੰਦਿਆਂ ਕਦੀ ਆਪਾਂ ਇਸ, ਹਾਲਾਂਕਿ ਮੈਨੂੰ ਪਤਾ ਹੁੰਦਾ ਹੈ ਜਿਹੜਾ ਬੰਦਾ ਬੋਲਦਾ ਇਹਨੇ ਕੀ ਪੜ੍ਹਿਆ ਤੇ ਕਿਹਦੀ ਬੋਲੀ ਬੋਲ ਰਿਹਾ, ਬੁੱਲ੍ਹਾਂ ਤੋਂ ਪਤਾ ਲੱਗ ਜਾਂਦਾ। ਹੁਣ ਭਾਈ ਬਾਲਾ ਜੀ ਦਾ ਜ਼ਿਕਰ ਹੁੰਦਾ ਹੈ, ਪਲੀਜ਼ ਤੁਹਾਡੇ ਕੋਲ ਮਹਾਨ ਕੋਸ਼ ਪਿਆ ਹੋਣਾ ਲਾਇਬ੍ਰੇਰੀ 'ਚ, ਉੱਥੋਂ ਪੜ੍ਹ ਲਿਆ ਜੇ ਭਾਈ ਬਾਲਾ ਹੋਇਆ ਕਿ ਨਹੀਂ। ਉਹਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ 3 ਸਾਲ ਵੱਡੇ ਨੇ ਭਾਈ ਬਾਲਾ ਜੀ, ਡੇਟ ਦਿੱਤੀ ਹੈ ਭਾਈ ਕਾਹਨ ਸਿੰਘ ਨਾਭਾ ਨੇ। ਤੇ ਗੁਰੂ ਨਾਨਕ ਸਾਹਿਬ ਤੋਂ 5 ਸਾਲ ਬਾਅਦ ਖਡੂਰ ਸਾਹਿਬ ਦੀ ਧਰਤੀ ਤਪਿਆਣਾ ਵਿਖੇ ਭਾਈ ਬਾਲੇ ਨੇ ਆਪਣਾ ਚੋਲਾ ਛੱਡਿਆ ਹੈ। ਸਵਾਲ ਇਹ ਜੀ, ਭਾਈ ਗੁਰਦਾਸ ਸਾਹਿਬ ਨੇ ਭਾਈ ਬਾਲੇ ਦਾ ਨਾਂ ਨਹੀਂ ਲਿਖਿਆ। ਹਾਂਜੀ, ਭਾਈ ਬਾਲੇ ਦਾ ਨਾਂ ਨਹੀਂ ਲਿਖਿਆ ਸਿੱਖਾਂ ਦੀ ਗਿਣਤੀ 'ਚ। ਇਹ ਕੋਈ ਤਰਕ ਥੋੜ੍ਹਾ। ਭਾਈ ਬਾਲੇ ਨੇ ਤਾਂ, ਇਹ ਭਾਈ ਗੁਰਦਾਸ ਨੇ ਤਾਂ ਬੇਬੇ ਨਾਨਕੀ ਦਾ ਨਾਂ ਵੀ ਨਹੀਂ ਲਿਖਿਆ। ਤੇ ਸਾਰੇ ਪ੍ਰਚਾਰਕ ਕਹਿੰਦੇ ਆ ਗੁਰੂ ਨਾਨਕ ਦੇ ਮੱਤ ਨੂੰ ਧਾਰਨ ਕਰਨ ਵਾਲੀ ਸਭ ਤੋਂ ਪਹਿਲਾਂ ਬੇਬੇ ਨਾਨਕੀ। ਮੈਂ ਇਸ ਕਰਕੇ ਬੇਨਤੀ ਕਰਾਂ, ਐਵੇਂ ਆਪਾਂ ਮੱਖੀ ਤੇ ਮੱਖੀ ਮਾਰੀ ਨਾ ਜਾਈਏ, ਪਲੀਜ਼ ਤੁਸੀਂ ਡਿਟੇਲ ਨਾਲ ਪੜ੍ਹਿਓ। ਚੰਦਰ ਭਾਣ ਸੰਧੂ ਦਾ ਪੁੱਤਰ ਹੈ ਬਾਲਾ। ਹਾਂ, ਇੱਕ ਬਾਲਾ ਹੰਦਾਲੀਆਂ ਵਿੱਚੋਂ ਹੋਇਆ। ਉਸ ਬਾਲੇ ਨੇ ਜਨਮ ਸਾਖੀ ਦੇ ਵਿੱਚ, ਭਾਈ ਸਾਹਿਬ ਦੀ ਜਨਮ ਸਾਖੀ ਵਿੱਚ ਜੋ ਕੁਝ ਉਹਨੇ ਪਾਇਆ, ਮੈਂ ਇਸ ਕਰਕੇ ਸ਼ਬਦ ਵਰਤਣ ਲੱਗਾ। ਮੈਨੂੰ ਇਹ ਕਥਾ 'ਚ ਮੈਂ ਗੱਲ ਕੀਤੀ ਤੇ ਕਿਸੇ ਕਿਹਾ ਜੀ ਸਾਨੂੰ ਇੰਨਾ ਵੀ ਦੱਸ ਜੋ ਭਾਈ ਬਾਲੇ ਦਾ ਜਨਮ ਕਦੋਂ ਹੋਇਆ ਸੀ, ਉਹਦਾ ਮਤਲਬ ਦੂਜੀ ਤਰ੍ਹਾਂ ਸੀ। ਫਿਰ ਮੈਂ ਡਿਟੇਲ ਨਾਲ ਦੱਸ ਦਿੱਤਾ ਸੀ, 3 ਸਾਲ ਮਹਾਰਾਜ ਤੋਂ ਵੱਡਾ ਤੇ 5 ਸਾਲ ਮਹਾਰਾਜ ਤੋਂ ਬਾਅਦ ਉਹਨਾਂ ਚੋਲਾ ਛੱਡਿਆ। 5 ਸਾਲ ਬਾਅਦ ਵਿੱਚ ਹੀ ਜਿਹੜੇ ਆਹ ਸਾਲ ਨੇ 5, ਇਹਨਾਂ ਸਾਲਾਂ ਵਿੱਚ ਹੀ ਫਿਰ ਗੁਰੂ ਅੰਗਦ ਸਾਹਿਬ ਨੂੰ ਸਾਰੀ ਬਾਬਾ ਜੀ ਦੀ ਜੀਵਨ ਕਥਾ ਸੁਣਾਈ ਹੈ। ਮੈਂ ਇਸ ਕਰਕੇ ਕਿਹਾ ਉਹ ਸਾਡੇ ਕੋਲ ਥਾਂ ਮੌਜੂਦ ਹੈ, ਚੰਦਰਭਾਨ ਦਾ ਖੂਹ, ਜਿਹੜੇ ਪਾਕਿਸਤਾਨ ਜਾਂਦੇ ਉਹਨਾਂ ਨੂੰ ਪਤਾ ਹੋਣਾ। ਇਸ ਕਰਕੇ ਮੈਂ ਜਿਹੜੀ ਬੇਨਤੀ ਕਰਨ ਲੱਗਾ ਵੀ ਗੁਰੂ ਬਾਂਹ ਪਕੜ ਲੈ। ਥੋੜ੍ਹਾ ਜਿਹਾ ਮੈਂ ਇਸ ਵਿਸ਼ੇ ਚੋਂ ਨਿਕਲ ਚੁੱਕਾ ਹਾਂ ਵੀ ਗੱਲ ਸ਼ਬਦ ਚੱਲੀ ਸੀ ਵੀ 84 ਲੱਖ ਭੁਗਤਦੇ ਆਏ ਹਾਂ। ਗੁਰੂ ਸਾਹਿਬ ਜੀ ਦੀ ਬਾਂਹ ਪਕੜਨ ਸੱਚੀ ਮੁੱਚੀ ਧੰਨ ਗੁਰੂ ਨਾਨਕ ਇਮੋਸ਼ਨ ਕਰਨ ਲਈ ਨਹੀਂ, ਜਿਹਦਾ ਮੁਰਸ਼ਿਦ ਗੁਰੂ ਨਾਨਕ ਉਹਨੂੰ ਡੁੱਬਣ ਨਹੀਂ ਦਿੰਦਾ। ਪਿਆਰਿਓ, ਇਹ ਤਾਂ ਉਹਨਾਂ ਨੂੰ ਡੁੱਬਣ ਦਿੰਦਾ ਜਿਹੜੇ ਕੁਰਾਹੀਏ ਕਹਿੰਦੇ ਨੇ, ਤੇ ਜਿਹੜਾ ਗੁਰੂ ਜਾਣ ਕੇ ਮੱਥਾ ਟੇਕੇਗਾ ਉਹਦੇ ਤੇ ਕਿੰਨੀ ਬਖਸ਼ਿਸ਼ ਹੈ।
ਕਵੀ ਸੰਤੋਖ ਸਿੰਘ ਨੇ ਗੁਰੂ ਨਾਨਕ ਪ੍ਰਕਾਸ਼ 'ਚ ਇੱਕ ਬਚਨ ਲਿਖਿਆ, ਜਿਸ ਵਕਤ ਭਾਈ ਮਰਦਾਨਾ ਜੀ ਨੂੰ ਕੌਡਾ ਪਕੜਦਾ ਹੈ, ਜਦੋਂ ਰਾਖਸ਼ ਸੀ, ਬਾਅਦ ਚ ਨਹੀਂ ਸੀ ਰਾਖਸ਼, ਸ਼੍ਰੀਮਾਨ ਭਾਈ ਵੀਰ ਸਿੰਘ ਨੇ ਉਹਦੇ ਲਈ ਫਿਰ ਸ਼ਬਦ ਵਰਤਿਆ, ਭਾਈ ਕੌਡਾ, ਭਾਈ ਭੂਮੀਆਂ, ਭਾਈ ਸੱਜਣ। ਜਦੋਂ ਰਾਖਸ਼ ਦੀ ਬਿਰਤੀ ਸੀ, ਜਬਲਪੁਰ ਮੈਂ ਜਾਨਾ, ਮੱਧ ਪ੍ਰਦੇਸ਼ 'ਚ ਦੱਸਿਆ ਜਾਂਦਾ ਹੈ ਕਿ ਉਹ ਥਾਂ ਬਿਲਕੁਲ ਉੱਥੇ ਨੇੜੇ ਹੈ ਜਿਹੜੀ ਭਾਈ ਕੌਡੇ ਦੇ ਨਾਲ ਸੰਬੰਧਿਤ ਹੈ। ਮਹਾਰਾਜ ਭਾਈ ਮਰਦਾਨੇ ਨੂੰ ਪਕੜ ਲਿਆ ਤੇ ਉਸ ਵਕਤ ਉਹਨੇ ਆਪਣੇ ਮੁਰਸ਼ਿਦ ਨੂੰ ਯਾਦ ਕੀਤਾ। ਤੇ ਯਾਦ ਰੱਖੋ, ਭਾਈ ਮਰਦਾਨੇ ਸਾਹਿਬ ਦਾ ਕੋਈ ਵੀ ਜਿਹੜਾ ਜ਼ਿੰਦਗੀ ਜਾਂ ਕੌਤਕ ਵਾਪਰਦਾ ਹੈ, ਉਹਨੂੰ ਭੁੱਖ, ਡਰਪੋਕਪੁਣਾ, ਤ੍ਰੇਹ ਇਸ ਨਾਲ ਜੋੜ ਕੇ ਵਿਆਖਿਆ ਨਾ ਕਰਿਓ। ਭਾਈ ਮਰਦਾਨਾ ਉਹ ਕਾਰਨ ਹੈ ਜਿਹਦੇ ਕਾਰਨ ਕਰ ਕਰਕੇ ਵੱਡਿਆਂ ਵੱਡਿਆਂ ਦੇ ਜੀਵਨ ਪਲਟ ਗਏ ਆ। ਉਹ ਕਾਰਨ ਹੈ। ਮੈਨੂੰ ਯਾਦ ਹੈ ਸਾਡੇ ਇੱਕ ਬਹੁਤ ਵਿਦਵਾਨ ਪ੍ਰਿੰਸੀਪਲ ਗੰਗਾ ਸਿੰਘ ਨੇ ਇੱਕ ਕਵਿਤ ਲਿਖਿਆ ਸੀ ਭਾਈ ਮਰਦਾਨੇ ਤੇ, ਉਹ ਪੰਜਾਬੀ ਚ ਹੈ। ਉਹ ਲਿਖਦਾ ਹੈ ਕਿ ਘੱਲ ਕੇ ਫਿਰੰਦੇ ਟਿੱਗ ਰਬਾਬ ਸੀ ਮੰਗਾਇਆ, ਪਹਿਲਾਂ ਆਪ ਹੀ ਸਿਖਾਇਆ, ਉਹਨੂੰ ਆਉਂਦਾ ਨਾ ਬਜਾਨਾ ਸੀ। ਆਪਾਂ ਕਹਾਂਗੇ ਪਹਿਲਾਂ ਰਬਾਬ ਨਹੀਂ ਸੀ ਵਜਾਉਂਦਾ, ਰਬਾਬ ਵਜਾ ਲੈਂਦਾ ਸੀ, ਪਰ ਇਹ ਗੱਲ ਚੇਤੇ ਰੱਖਿਓ, ਰਬਾਬ ਵਜਾ ਕੇ ਜਜਮਾਨਾਂ ਦੀਆਂ ਸਿਫਤਾਂ ਕਰਦਾ ਸੀ। ਕੀਰਤਨ ਦੀ ਦਾਤ ਉਦੋਂ ਮਿਲਦੀ ਜਦੋਂ ਗੁਰੂ ਕਿਰਪਾ ਕਰਦਾ ਹੈ। ਸ਼ਾਇਦ ਉਸ ਦਿਨ ਆਪਾਂ ਕੀਤੀ ਸੀ ਗੁਰਦੁਆਰੇ ਕਿ ਘੱਲ ਕੇ ਫਿਰੰਦੇ ਟਿੱਗ ਰਬਾਬ ਸੀ ਮੰਗਾਇਆ, ਪਹਿਲਾਂ ਆਪ ਹੀ ਸਿਖਾਇਆ, ਉਹਨੂੰ ਆਉਂਦਾ ਨਾ ਬਜਾਨਾ ਸੀ। ਚਾਰੇ ਕੁੰਡੀ ਤਾਰ ਵੱਜੀ, ਜੰਗਲੀ ਪਹਾੜੀ ਥਲੀ, ਸੁਣੀ ਹੋਇਆ ਪਾਰ ਰਿਹਾ ਆਵਣ ਨਾ ਜਾਣਾ ਸੀ। ਸੱਜਣ ਜੈ ਠੱਗ ਜੱਗ ਲੋਧੀ ਜੈ ਕਾਬਰਾਂ ਨੇ, ਬਾਬਰ ਜੈ ਜਾਬਰਾਂ ਨੇ, ਸੁਣਿਆ ਤਰਾਨਾ ਸੀ। ਬੜੇ ਸੋਹਣੇ ਸ਼ਬਦ ਦਿੱਤੇ। ਸੱਜਣ ਜੈ ਠੱਗ ਜੱਗ ਲੋਧੀ ਜੈ ਕਾਬਰਾਂ ਨੇ, ਬਾਬਰ ਜੈ ਜਾਬਰਾਂ ਨੇ, ਸੁਣਿਆ ਤਰਾਨਾ ਸੀ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜਿਹਦੀ, ਨਾਮ ਮਰਦਾਨਾ ਜੱਗ ਤਾਰਨੇ ਬਹਾਨਾ ਸੀ। ਇਸ ਤੁਕ ਨੂੰ ਫਿਰ ਸੁਣੋ। ਅਸੀਂ ਰਬਾਬ ਦੇ ਅਰਥ ਕਰਨੇ ਸਿੱਧੇ। ਉਹ ਗੰਗਾ ਸਿੰਘ ਉਹਨਾਂ ਨੇ ਕਿਹਾ ਦੋ ਸ਼ਬਦਾਂ ਨਾਲ ਬਣਿਆ ਰੱਬ ਆਬ, ਰੱਬ ਦਾ ਅਰਥ ਖੁਦਾ, ਆਬ ਦਾ ਅਰਥ ਹੈ ਪਾਣੀ। ਜਿਹਨੂੰ ਰੱਬ ਨੂੰ ਮਿਲਣ ਦੀ ਪਿਆਸ ਲੱਗੀ ਹੋਵੇ, ਗੁਰੂ ਨਾਨਕ ਦੀ ਮਰਦਾਨੇ ਦੀ ਰਬਾਬ ਸੁਣਿਓ, ਇਹਦੇ ਵਿੱਚੋਂ ਜਿਹੜੀ ਤਾਰ ਨਿਕਲਦੀ ਰੱਬ ਦੀ ਰੂਹਾਨੀਅਤ ਦਾ ਜਲ ਪੈਦਾ ਕਰਦੀ ਹੈ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜਿਹਦੀ, ਨਾਮ ਮਰਦਾਨਾ ਜਗ ਤਾਰਨੇ ਬਹਾਨਾ ਸੀ। ਇੱਕ ਸਿਰਫ ਉਦਾਹਰਨ ਦੇ ਕੇ ਹੁਣ ਦੇਖੋ, ਬਾਂਹ ਪਕੜੀ ਹੋਵੇ ਮਹਾਰਾਜ ਜੀ ਨੇ, ਭਾਈ ਮਰਦਾਨਾ ਹੀ ਚਲੇ ਗਏ। ਸੱਚ ਇਹ ਵੀ ਤੁਸੀਂ ਆਪਸ ਵਿੱਚ ਜਿੰਨੇ ਮਰਜ਼ੀ ਝਗੜੇ ਹੋਵੋ, ਮਨ ਮੁਟਾਵ ਪਰਿਵਾਰ ਵਿੱਚ ਵੀ ਹੋਵੇ, ਜਦੋਂ ਤੁਹਾਡੇ ਸਾਡੇ ਪਰਿਵਾਰ 'ਚ ਉੱਤੋਂ ਕੋਈ ਵੱਡੀ ਆਫਤ ਡਿੱਗ ਪਏ ਨਾ, ਫਿਰ ਸੱਚੀ ਮੁੱਚੀ ਮਨ ਭਾਵ ਟਾਪ ਸਾਰੇ ਭੁੱਲ ਜਾਂਦੇ ਜੇ। ਉਦੋਂ ਸੁਰਤ ਇੱਕੋ ਕਹਿੰਦੀ ਵੀ ਕਿਸੇ ਤਰੀਕੇ ਨਾਲ ਬਚਾਅ ਹੋ ਜਾਏ। ਇਹੀ ਹੈ ਨਾ ਜੀ ਸਾਡੇ ਸੁਭਾਅ। ਜਦੋਂ ਭਾਈ ਮਰਦਾਨਾ ਜੀ ਨੂੰ ਫੜ ਲਿਆ ਤੇ ਸੱਚ ਇਹ ਨੇ ਫਿਰ ਗੁਰੂ ਨੂੰ ਯਾਦ ਕੀਤਾ, ਮੁਰਸ਼ਿਦ ਨੂੰ ਯਾਦ ਕੀਤਾ। ਗੁਰੂ ਨਾਨਕ ਸਾਹਿਬ ਇੱਕ ਸ਼ਬਦ ਕਹਿੰਦੇ ਨੇ ਭਾਈ ਬਾਲੇ ਨੂੰ, ਬਾਲਾ ਮਰਦਾਨਾ ਪਕੜਿਆ ਗਿਆ ਹੈ, ਇਸ ਵਕਤ ਮੁਸੀਬਤ ਵਿੱਚ ਹੈ, ਉਹ ਸੱਚੀ ਮੁੱਚੀ ਯਾਦ ਕਰ ਰਿਹਾ ਸਾਨੂੰ। ਕਾਰਨ ਨਿਮਤ ਸੀ। ਮੈਂ ਕਿਹਾ ਵਲੀ ਕੰਧਾਰੀ ਤੇ ਵਲੀ ਕੰਧਾਰੀ ਕੌਣ ਜਾਣਦਾ ਜੇ ਮਰਦਾਨੇ ਨੂੰ ਤ੍ਰੇਹ ਨਾ ਲੱਗਦੀ ਬੈਠਾ ਰਹਿੰਦਾ ਉੱਤੇ, ਮਰਦਾਨੇ ਨੂੰ ਭੁੱਖ ਨਾ ਲੱਗਦੀ ਤੇ ਤਖਤ ਪਟਨਾ ਸਾਹਿਬ ਕਿਵੇਂ ਬਣਦਾ? ਸਾਲਸਰਾਏ ਜੋਹਰੀ ਕੋਲ ਲਾਲ ਭਾਈ ਮਰਦਾਨਾ ਹੀ ਲੈ ਕੇ ਗਿਆ। ਤੇ ਜਦੋਂ ਸਾਲਸਰਾਏ ਜੋਹਰੀ ਤੇ ਕਿਰਪਾ ਹੁੰਦੀ, ਕਹਿੰਦਾ ਬਾਬਾ ਮੇਰੇ ਘਰ ਚੱਲ। ਮਹਾਰਾਜ ਕਹਿੰਦੇ ਆ ਅੱਜ ਨਹੀਂ, ਦਸਵੇਂ ਜਾਮੇ 'ਚ ਕਈ ਸਾਲ ਤੇਰੀ ਹਵੇਲੀ 'ਚ ਰਹਿ ਕੇ ਜਾਵਾਂਗੇ। ਤੇ ਤਖਤ ਸ੍ਰੀ ਹਰਿਮੰਦਰ ਜਿਹੜਾ ਹੈ ਉਹ ਉਹਦੀ ਹਵੇਲੀ ਸੀ ਜੀ। ਮੈਂ ਫਿਰ ਬੇਨਤੀ ਕਰਾਂ ਕਿ ਇਹ ਜਿੰਨੇ ਵੀ ਗੱਲਾਂ ਨੇ ਇਹਦੀ ਗਹਿਰਾਈ 'ਚ ਜਾਈਏ, ਇਹਨੂੰ ਸਿਰਫ ਓਪਰੀਆਂ ਨਾ ਸਮਝੀਏ। ਹੱਦ ਹੋ ਗਈ ਕਿ 54 ਸਾਲ ਬਾਬੇ ਨਾਲ ਕੀਰਤਨ ਕੀਤਾ ਹੋਵੇ, ਉਹਦੀ ਸੁਰਤ ਕਿੰਨੀ ਉੱਚੀ ਹੈ। ਮਹਾਰਾਜ ਕਹਿੰਦੇ ਨੇ ਯਾਦ ਕਰਦਾ ਹੈ। ਭਾਈ ਬਾਲਾ ਸਾਹਿਬ ਕਹਿੰਦੇ ਆ ਕਿ ਮਹਾਰਾਜ ਜੀ ਇਹਨੇ ਫਿਰ ਲੜ ਪੈਣਾ, ਫਿਰ ਝਗੜ ਪੈਣਾ। ਸਤਿਗੁਰੂ ਦੇ ਸ਼ਬਦ ਸੁਣਿਓ, ਗੰਭੀਰ ਹੋ ਕੇ ਕਹਿੰਦੇ ਆ ਮਰਦਾ ਬਾਲਿਆ ਲੜਦਾ ਤਾਂ ਕੀ ਹੋਇਆ, ਮੇਰੇ ਨਾਲ ਹੀ ਲੜਦਾ ਹੈ ਤੇ ਫਿਰ ਮੈਨੂੰ ਪਿਆਰ ਵੀ ਕਰਦਾ ਹੈ, ਕਦੀ ਮੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ। ਪਰ ਦੂਜੀ ਗੱਲ ਮੈਂ ਤੈਨੂੰ ਦੱਸ ਦਿਆਂ, ਮੈਂ ਦੁਨੀਆਦਾਰ ਨਹੀਂ, ਜਿਹਦੀ ਮੈਂ ਬਾਂਹ ਪਕੜਨਾ ਨਾ ਲੋਕ ਵਿੱਚ ਛੱਡਾਂਗਾ ਤੇ ਨਾ ਰੱਬ ਦੇ ਘਰ ਵਿੱਚ ਛੱਡਾਂਗਾ। ਜਿਹਦੀ ਮੈਂ ਬਾਂਹ ਪਕੜਾਂ ਮੈਂ ਬਾਂਹ ਨਹੀਂ ਛੱਡਦਾ। ਕਵੀ ਜੀ ਨੇ ਸ਼ਬਦ ਬੜੇ ਸੋਹਣੇ ਲਿਖੇ ਨੇ। ਮਹਾਰਾਜ ਕਹਿੰਦੇ ਆ ਬਾਲਾ ਭੁਜਾ ਗਹਿ ਕੀ ਲਾਜਾ, ਭੁਜਾ ਦਰ ਸਮਝਦੇ ਬਾਂਹ, ਇਹ ਬਾਂਹ ਪਕੜੀ ਦੀ ਸ਼ਰਮ ਹੈ। ਬਾਲਾ ਭੁਜਾ ਗਹਿ ਕੀ ਲਾਜਾ, ਪੁੰਨ ਆਪਣਾ ਹੈ ਉਸ ਸੰਗ ਕਾਜਾ, ਨਿਤਾ ਪ੍ਰਤੀ ਰਬਾਬ ਜਾਵੈ, ਕਰ ਸੰਗੀਤ ਵੋ ਮੋਹਿ ਰਿਝਾਵੈ। ਉਹਦੇ ਕੋਲ ਸੁਰ ਹੈ, ਉਹ ਬੜੀ ਵੱਡਾ ਮੇਰੇ ਲਈ ਭੋਜਨ ਤਿਆਰ ਕਰਦਾ ਹੈ। ਮੈਂ ਇਸ ਕਰਕੇ ਥੋੜੀ ਜਿਹੀ ਬੇਨਤੀ ਕੀਤੀ ਵੀ ਗੁਰਮੁਖੋ ਇਹ ਗੱਲ ਚੇਤੇ ਰੱਖਿਓ, ਮਹਾਰਾਜ ਜਿਹੜੇ ਸ਼ਬਦ ਇੱਥੇ ਵਰਦੇ ਪਏ ਇਹਦਾ ਮਤਲਬ ਇਹ ਨਹੀਂ ਮਹਾਰਾਜ 84 'ਚ ਭਟਕੇ ਆ। ਮਹਾਰਾਜ ਤਾਂ ਸਿੱਧੇ ਹੀ, ਉਦੋਂ ਹੀ ਮੈਂ ਕਿਹਾ ਵੀ ਗੁਰਬਾਣੀ ਜਿੱਦਣ ਸ਼ੁਰੂਆਤ ਕੀਤੀ ਸੀ, ਬਸ ਇਸ ਗੱਲ ਤੋਂ ਗੱਲ ਸ਼ੁਰੂ ਕਰਨੀ ਹੈ ਗੁਰੂ ਨਾਨਕ ਸਾਹਿਬ ਦੀ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਤਾਂ ਪਹਿਲੀ ਕਥਾ ਇਹ ਬੇਨਤੀ ਕੀਤੀ ਸੀ। ਹੁਣ ਇੱਥੇ ਵੇ ਮੰਗਤ ਜਨ ਤੇਰੇ ਤੋਂ ਸੂਝ ਮੰਗਦੇ ਨੇ। ਸੁਣੋ ਇਹਦੇ ਅਰਥ, ਜੱਜੈ ਜਾਨ ਮੰਗਤ ਜਨ ਜਾਚੈ, ਮੰਗਤ ਜਨ ਸੇਵਕ ਪਰਮਾਤਮਾ ਤੇਰੇ ਤੋਂ ਇਹ ਜਾਨ, ਜਾਨ ਦਾ ਅਰਥ ਹੈ ਗਿਆਨ, ਤੇਰੇ ਤੋਂ ਸੋਝੀ, ਇਹ ਸਮਝ ਪੈ ਮੰਗਦਾ ਹੈ, ਕਿਉਂਕਿ ਸਮਝ ਵਾਸਤੇ ਲੱਖ 84 ਜੂਨਾਂ ਭਟਕ ਕੇ ਜੀਵ ਆਇਆ ਹੈ।